ਆ ਜਿਹੜੇ ਮਰਜ਼ੀ ਪੰਡਤ ਦੇ ਪੈਰ ਫੜ ਲਾ ਪੁੱਤ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣਾ, ਕਿਉਂਕਿ ਬਾਂਹ ਜੋ ਬਾਪੂ ਖੰਡੇ ਵਾਲੇ ਨੇ ਫੜੀ ਆ।
ਨੀਚੇ ਨਹੀਂ ਹੁੰਦਾ, ਥੱਲੇ ਹੁੰਦਾ।
ਵਾਓ ਨਹੀਂ ਹੁੰਦਾ, ਬੱਲੇ ਹੁੰਦਾ।
ਨਮਕ ਨਹੀਂ ਹੁੰਦਾ, ਲੂਣ ਹੁੰਦਾ।
ਕਰੇਜ਼ ਨਹੀਂ ਹੁੰਦਾ, ਜਨੂਨ ਹੁੰਦਾ।
ਪਿਆਜ਼ ਨਹੀਂ ਹੁੰਦਾ, ਗੰਡਾ ਹੁੰਦਾ।
ਚਿਲਡ ਨਹੀਂ ਹੁੰਦਾ, ਠੰਡਾ ਹੁੰਦਾ।
ਚਨੇ ਨਹੀਂ ਹੁੰਦੇ, ਛੋਲੇ ਹੁੰਦੇ।
ਮੁਲਾਇਮ ਨਹੀਂ ਹੁੰਦੇ, ਪੋਲੇ ਹੁੰਦੇ।
ਬਰਤਨ ਨਹੀਂ ਹੁੰਦਾ, ਭਾਂਡਾ ਹੁੰਦਾ।
ਅੰਡਾ ਨਹੀਂ ਵੀਰੇ, ਆਂਡਾ ਹੁੰਦਾ।
ਬਾਜੀ ਨਹੀਂ ਹੁੰਦਾ, ਭਾਜੀ ਹੁੰਦਾ।
ਖੇਲ ਨਹੀਂ ਹੁੰਦਾ ਵੀਰੇ, ਬਾਜੀ ਹੁੰਦਾ।
ਉਹ ਕਹਿੰਦੇ ਧੜ ਉੱਤੇ ਸਿਰ ਹੋਵੇ ਤੇ ਲੜਦੇ ਬੜੇ ਵੇਖੇ ਨੇ, ਪਰ ਤਲੀ ਤੇ ਸਿਰ ਹੋਵੇ ਅੱਜ ਤੱਕ ਇਦਾਂ ਲੜਦਾ ਬਾਬਾ ਦੀਪ ਸਿੰਘ ਹੀ ਵੇਖਿਆ ਹੈ।
ਜਦੋਂ ਵੀ ਬਾਬਾ ਦੀਪ ਸਿੰਘ ਜੀ ਦੀ ਕਚਹਿਰੀ ਦੇ ਵਿੱਚ ਕੇਸ ਲੱਗਦਾ ਹੈ ਤਾਂ
ਜਦੋਂ ਵੀ ਬਾਬਾ ਦੀਪ ਸਿੰਘ ਜੀ ਦੀ ਕਚਹਿਰੀ ਵਿੱਚ ਕੇਸ ਲੱਗਦਾ ਏ,
ਕਿਸੇ ਵੀ ਸਬੂਤ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਸਭ ਜਾਣਦਾ ਹੈ।
ਉਹ ਡਾਕਟਰ ਕਹਿੰਦਾ, ਮੈਂ ਉਹਨੂੰ ਕਿਹਾ, ਮਾਤਾ ਜੀ, ਤੁਸੀਂ ਅਰਦਾਸ ਕਰਦੇ ਰਹੇ ਆਪਰੇਸ਼ਨ ਠੀਕ ਠਾਕ ਹੋ ਜਾਏ, ਪਰ ਬਾਬਾ ਜੀ ਦੀ ਮੌਜ ਹੈ, ਸ਼ਹੀਦ ਆ ਗਏ ਮੌਜ ਵਿੱਚ। ਕਹਿੰਦਾ, ਮੈਂ ਆਖਿਆ, ਮਾਤਾ ਜੀ, ਬਾਬਾ ਦੀਪ ਸਿੰਘ ਤੁਹਾਡੇ ਤੇ ਜ਼ਿਆਦਾ ਹੀ ਪ੍ਰਸੰਨ ਹੋ ਗਏ, ਤੁਸੀਂ ਅਰਦਾਸ ਕਰਦੇ ਰਹੇ ਆਪਰੇਸ਼ਨ ਠੀਕ ਠਾਕ ਹੋ ਜੇ, ਬਾਬਾ ਜੀ ਜ਼ਿਆਦਾ ਮੌਜ ਚ ਆ ਗਏ, ਉਹ ਕਹਿੰਦੇ ਆਪਰੇਸ਼ਨ ਹੋਣ ਹੀ ਨਹੀਂ ਦੇਣਾ। ਹੁਣ ਜਕਾਰਾ ਬੁਲਾਓ ਗੱਜ ਕੇ ਜਰਾ ਪਿਆ।